ਇਸ ਵੀਡੀਓ ਨੂੰ ਪੂਰਾ ਦੇਖਣਾ। ਜੋ ਕੁਲਫੀਆਂ ਅਤੇ ਦੁਕਾਨਾਂ ਤੋਂ ਦੁੱਧ ਪੀਣ ਖਾਣ ਦੇ ਸ਼ੌਕੀਨ ਹੈ, ਉਹ ਤਾਂ ਜ਼ਰੂਰ ਦੇਖਣ। ਆਹ ਦੇਖੋ ਕੀ ਜ਼ਹਿਰ ਵਰਤ ਰਿਹਾ, ਕਿਸ ਤਰ੍ਹਾਂ ਦੇਖੋ ਯੂਰੀਆ ਜੋ ਰੇਹ ਹੈ ਉਹ ਵਿੱਚ ਪਾਉਂਦੇ, ਮਿਲਾਵਟ ਕਰਦੇ। ਦੇਖੋ, ਅੱਜ ਕੱਲ੍ਹ ਇਨਸਾਨੀਅਤ ਦਾ ਨਾਮੋ ਨਿਸ਼ਾਨ ਖਤਮ ਹੁੰਦਾ ਜਾ ਰਿਹਾ। ਪੈਕਟਾਂ ਵਾਲੀਆਂ ਚੀਜ਼ਾਂ, ਪੈਕਟਾਂ ਵਾਲੀ ਕੋਈ ਵੀ ਪੀਣ ਵਾਲੀ ਚੀਜ਼, ਉਹਦਾ ਘੱਟ ਇਸਤੇਮਾਲ ਕਰਿਆ ਕਰੋ, ਕਿਉਂਕਿ ਅੱਜ ਕੱਲ੍ਹ ਕੁਛ ਵੀ ਸ਼ੁੱਧ ਨਹੀਂ। ਆਹ ਦੇਖੋ ਕਿਸ ਤਰ੍ਹਾਂ ਘੋਲਿਆ, ਵਿੱਚ ਰੰਗ ਮਿਲਾ ਰਿਹਾ। ਦੇਖੋ, ਆਪਾਂ ਸਵਾਦ ਸਵਾਦ ਦੇ ਵਿੱਚ ਪੀਜ਼ਾ ਪੀਂਦੇ ਹਾਂ, ਜੋ ਕਿ ਇਹਦਾ ਰਿਜ਼ਲਟ ਬਾਅਦ ਵਿੱਚ ਨਿਕਲਦਾ, ਬਾਅਦ ਵਿੱਚ ਪਛਤਾਵਾ ਹੀ ਹੁੰਦਾ। ਇਸੇ ਕਰਕੇ ਆਪਣੇ ਆਪ ਨੂੰ ਰੋਕ ਲਾਉਣ ਦੀ ਕੋਸ਼ਿਸ਼ ਕਰੋ ਅਤੇ ਦੂਸਰਿਆਂ ਨੂੰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਜੋ ਕਿ ਇਹ ਬਣਾਵਟ ਦਾ ਸਭ ਤੱਕ ਪਤਾ ਲੱਗ ਸਕੇ। ਆਪਣੇ ਆਪ ਦਾ ਧਿਆਨ ਰੱਖੋ।